ਦੇ ਵਿਚਾਰਾ ਦੀ ਚਰਚ ਜਾਣਾ ਸ਼ੁਰੂ ਕੀਤਾ ਸੀ ਆਪਣੇ ਪੇਰੈਂਟਸ ਦੇ ਨਾਲ ਤੇ 2020 ਦੇ ਵਿੱਚ ਮੈਂ ਉੱਥੇ ਕੋਇਰ ਦੇ ਵਿੱਚ ਹੋਈ ਇਹਨਾਂ ਦੇ بار-ਬਾਰ ਮੇਰੇ ਪੇਰੈਂਟਸ ਨੂੰ ਕਹਿੰਦੇ ਕਿ ਤੂੰ ਆਪਣੀ ਬੇਟੀ ਨੂੰ ਸੇਵਾ 'ਚ ਭੇਜੋ ਸੇਵਾ 'ਚ ਭੇਜੋ 2020 ਦੇ ਵਿੱਚ ਮੈਂ ਉੱਥੇ ਉਹਨਾਂ ਦੇ ਨਾਲ ਕੋਇਰ ਦੇ ਵਿੱਚ ਸੇਵਾ ਕਰਨੀ ਸਟਾਰਟ ਕੀਤੀ ਤੇ ਸਰ ਆ ਨੋਰਮਲ ਗੱਲਾਂ ਜਿਹੜੇ ਵੀ ਉੱਥੇ ਕੋਇਰ ਦੇ ਵਿੱਚ ਹੁੰਦੇ ਆ ਕਿ ਲੜਕੀਆਂ ਲੜਕੇ ਇਹਨਾਂ ਦੀ ਨਜ਼ਰ ਪ੍ਰੋਫਿਟ ਬਜਿੰਦਰ ਸਿੰਘ ਦੀ ਨਜ਼ਰ ਚੱਲ ਜਾਂਦੇ ਆ ਉਸ ਤੋਂ ਬਾਅਦ ਸਰ 2021 ਦੇ ਵਿੱਚ ਇਹਨਾਂ ਦੀਆਂ ਗਲਤ ਗੱਲਾਂ ਸ਼ੁਰੂ ਹੋ ਗਈਆਂ ਮੈਨੂੰ ਕਹਿਣਾ ਕਿ ਆਪਣਾ ਨੰਬਰ ਮੈਨੂੰ ਸ਼ੇਅਰ ਕਰ ਦਿਓ ਇਹਨਾਂ ਦੇ ਇੱਕ ਉਥੇ ਦੇ ਫਾਸਟਰ ਆ ਫਾਸਟਰ ਮੀਨੂੰ ਉਹਨਾਂ ਨੇ ਮੇਰਾ ਨੰਬਰ ਲੈ ਕੇ ਇਹਨਾਂ ਨੂੰ ਦਿੱਤਾ ਫਾਸਟਰ ਅਕਬਰ ਨੇ ਉਸ ਤੋਂ ਬਾਅਦ ਇਹਨਾਂ ਦੇ ਰਾਤ ਨੂੰ ਮੈਸੇਜ ਆਨੇ ਸਟਾਰਟ ਹੋ ਗਏ ਮੈਸੇਜ ਕਰਨਾ ਕਿ ਇਹਨਾਂ ਨੇ ਜਦੋਂ ਮੈਸੇਜ ਕੀਤਾ ਮੈਡਾ ਨੇ ਪੁੱਛਿਆ ਹਾਂਜੀ ਕੌਣ ਤਦ ਜੋ ਇਹਨਾਂ ਨੇ ਆਪਣਾ ਇੱਕ ਪੋਸਟ ਤੇ ਸ਼ੇਅਰ ਕੀਤਾ ਮੈਂ ਉੱਥੇ ਦੀ ਕੁਆਇਰ ਨੂੰ ਵੀ ਹੈਂਡਲ ਕਰਦੀ ਸੀ ਉੱਥੇ ਦੀ ਮੀਡੀਆ ਟੀਮ ਦੇ ਵਿੱਚ ਵੀ ਸੀ ਇਹਨਾਂ ਦਾ ਜਿਹੜਾ ਲੀ ਹੈਂਡ ਸੈਕਸ਼ਨ ਹੁੰਦਾ ਹੈ ਉਹ ਵੀ ਸੰਭਾਲਦੀ ਸੀ ਟੈਸਟਮਨੀ ਵੀ ਸੰਭਾਲਦੀ ਸੀ ਤੇ ਦਾਨ ਦੇ ਵਿੱਚ ਹੀ ਹੁੰਦੀ ਸੀ ਉਸ ਤੋਂ ਬਾਅਦ ਇਹਨਾਂ ਦਾ ਮੈਸੇਜ ਆਇਆ ਮੈਂ ਇਹਨਾਂ ਨੂੰ ਲਿਖਿਆ ਕਿ ਆ ਪਾਪਾ ਤੁਸੀਂ ਉਹ ਅੱਗੇ ਇਹਨਾਂ ਦਾ ਆ ਰਿਪਲਾਈ ਆਇਆ ਕਿ ਮੈਂ ਪਾਪਾ ਨਹੀਂ ਆ ਜੇ ਤੁਸੀਂ ਪਾਪਾ ਕਹਿਣਾ ਤਾਂ ਮੈਂ ਨਹੀਂ ਹਾਂ ਮੈਨੂੰ ਪ੍ਰੋਫਿਟ ਕੋ ਮੈਨੂੰ ਲੱਗਾ ਸ਼ਾਇਦ ਉਹਨਾਂ ਨੂੰ ਕੋਈ ਗਲਤ ਮੈਨੂੰ ਹਾਂਜੀ ਪ੍ਰੋਫੈਟ ਜੀ ਉਹਨਾਂ ਨੇ ਮੇਰੇ ਤੋਂ ਉਸ ਟਾਈਮ ਕੁਝ ਲਿਸਟਾਂ ਮੰਗਵਾਈਆਂ ਸੀ ਉਸ ਦੌਰਾਨ ਸਰ ਇਹਨਾਂ ਦੇ ਫਿਰ ਗਲਤ ਗਲਤ ਮੈਸੇजेस ਆਉਣੇ ਸਟਾਰਟ ਹੋ ਗਏ ਮੈਨੂੰ ਕਿ ਮੈਂ ਤੁਹਾਨੂੰ ਪਸੰਦ ਕਰਦਾ ਹਾਂ ਮੈਂ ਤੁਹਾਨੂੰ ਪਿਆਰ ਕਰਦਾ ਹਾਂ ਮੇਰੇ ਨਾਲ ਤੁਸੀਂ ਵਿਆਹ ਕਰੋ ਇਦਾਂ ਦੀ ਗਲਤ ਗਲਤ ਮੈਸੇਜ ਕਰਨੇ ਸਟਾਰਟ ਹੋ ਗਏ ਸਰ ਉਸ ਟਾਈਮ ਮੇਰੀ ਏਜ ਸਿਰਫ 16-17 ਸਾਲਾਂ ਦੀ ਸੀ ਉਸ ਤੋਂ ਬਾਅਦ ਇਹਨਾਂ ਦੇ ਕੰਟੀਨਿਊ ਮੈਸੇਜ ਆਣੇ ਤੇ ਮੈਨੂੰ ਆ ਕਹਿਣਾ ਜੇ ਆ ਗੱਲ ਬਾਰੇ ਮੈਂ ਕਿਸੇ ਨੂੰ ਦੱਸਿਆ ਤੇ ਮੇਰੇ ਪੇਰੈਂਟਸ ਨੂੰ ਹਰਵਾ ਦੇਣਾ ਤੇਰੇ ਪਾਪਾ ਬਾਹਰ ਜਾਂਦੇ ਆ ਤੇ ਤੂੰ ਚਾਨੀ ਆ ਘਰ ਵਾਪਸ ਨਾ ਆਣ ਉਸ ਤੋਂ ਬਾਅਦ ਸਰ ਮੈਂ 2022 ਦੇ ਵਿੱਚ ਇਹਨਾਂ ਨੇ ਇੰਨਾ ਜ਼ਿਆਦਾ ਟੌਰਚਰ ਕਰਨਾ ਸਟਾਰਟ ਹੋ ਗਏ ਮੈਂ ਸਰ ਕਾਲਜ ਜਾਂਦੀ ਸੀ ਮੇਰੇ ਕਾਲਜ ਦੇ ਪਿੱਛੇ ਆ ਗੱਡੀਆਂ ਲੈ ਕੇ ਆਉਂਦੇ ਸੀ ਮੈਨੂੰ ਮਤਲਬ ਢराण ਦੀ ਤਮਕਾਂ ਦੀ ਪੂਰੀ ਕੋਸ਼ਿਸ਼ ਪਿੱਛੇ ਗੱਡੀਆਂ ਲਾ ਦੇਣੀਆਂ ਮੇਰੇ ਘਰ ਤੱਕ ਮੈਨੂੰ ਘਰੋਂ ਨਿਕਲਣ ਤਾਂ ਤੁਮ ਮਜਬੂਰ ਹੋ ਗਈ ਸੀ ਉਸ ਤੋਂ ਬਾਅਦ ਮੈਨੂੰ ਬਾਹਰ-ਬਾਰ ਧਮਕੀਆਂ ਦੇਣੀਆਂ ਮੈਂ ਜਦਾਂ ਨੇ ਦੀ ਚੱਚ ਜਾਂਦੀ ਸੀ ਤੇ ਮੈਨੂੰ ਬਾਡ ਟੱਚ ਕਰਦੇ ਸੀ ਮੇਨਾ ਗਲਤ ਗੱਲਾਂ ਕਰਦੇ ਸੀ ਸਰ ਬਾਡ ਟੱਚ ਇਹਨਾਂ ਮਤਲਬ ਕੀ ਜੇ ਉਹ ਤੋਂ ਆ ਕਹਿਣਾ ਜੇ ਤੂੰ ਕਿਸੇ ਨੂੰ ਵੀ ਉਹ ਗੱਲ ਦੱਸੀ ਤੇਰੇ ਮਦਰ ਬਾਹਰ ਆ ਕਿੰਨوں ਨੇ ਪਤਾ ਤੇਰੀ ਮਦਰ ਚਰਚ ਤੋਂ ਬਾਹਰ ਜਾਣੀ ਵੀ ਆ ਜਾਂ ਨਹੀਂ ਉਸ ਤੋਂ ਬਾਅਦ ਸਰ ਮੈਨੂੰ ਇੰਨਾ ਜ਼ਿਆਦਾ ਡਿਪਰੈਸ਼ਨ ਹੋ ਗਿਆ ਮੈਂ ਨਾ ਕਿੰਨੀ ਵਾਰ ਕਹਿਣ ਦੱਸ ਸਕਦੀ ਸੀ ਨਾ ਕੁਝ ਮੇਰੀ ਟ੍ਰੀਟਮੈਂਟ ਚੱਲੀ ਮੇਰੀ ਥੈਰੇਪੀ ਚੱਲੀ ਮੈਂ 2 ਸਾਲ ਡਿਪਰੈਸ਼ਨ 'ਚ ਰਹੀ ਉਸ ਤੋਂ ਬਾਅਦ ਜਦੋਂ ਡਾਕਟਰਸ ਨੇ ਆ ਕਨਫਰਮ ਕੀਤਾ ਕਿ ਗੱਲ ਕੀ ਆ ਮੇਰੀ ਥੈਰੇਪੀ ਦੇ ਦੌਰਾਨ ਉਹਨਾਂ ਨੇ ਇੰਜੈਕਸ਼ਨ ਦੇ ਕੇ ਮੇਰੇ ਤੋਂ ਜਦੋਂ ਗੱਲ ਆ ਕਢਵਾਈਆਂ ਤਾਂ ਇਹਦਾ ਨਾਮ ਸਾਹਮਣੇ ਆਇਆ ਸਰ ਅਣਅਧਿਅਤਮ ਕਿੰਨਿਆ ਜ਼ਿਆਦਾ ਹੁੰਦੀਆਂ ਸੀ ਇਹਨਾਂ ਦੇ ਪਾਸਟਰਸ ਦੀਆਂ ਧਮਕੀਆਂ ਫਿਰ ਇਹਨਾਂ ਨੇ ਘਰ ਆ ਕੇ ਧਮਕਾਣਾ ਕਿ ਜੇ ਤੁਸੀਂ ਇਹ ਗੱਲ ਕਿਸੇ ਨੂੰ ਵੀ ਦੱਸਤੀ ਇਸ ਤੋਂ ਇੰਨਾ ਜ਼ਿਆਦਾ ਮੈਂ ਤੰਗ ਆ ਗਈ ਸੀ ਇਹ ਚੀਜ਼ਾਂ ਤੋਂ ਸਰ ਮੈਂ ਕਈ ਵਾਰੀ ਸੁਸਾਇਸਾਈਡ ਅਟੈਂਟ ਕੋਸ਼ਿਸ਼ ਕੀਤੀ ਇਸ ਬੰਦੇ ਨੇ ਮੈਨੂੰ ਇੰਨਾ ਜ਼ਿਆਦਾ ਤੰਗ ਕਰ ਦਿੱਤਾ ਸੀਗਾ ਇੰਨਾ ਜ਼ਿਆਦਾ ਪਰੇਸ਼ਾਨ ਕਰ ਦਿੱਤਾ ਸੀਗਾ ਕਿ बार-बार ਆਹੀ ਗੱਲ ਕਹਿਣੀ ਈ ਮੈਨੂੰ ਗਲਤ ਮੈਸੇजेस ਕਰਨੇ ਬਾਟ ਟੱਚ ਕਰਨਾ ਤੇ ਜੇ ਐਦੇ ਖਿਲਾਫ ਮੈਂ ਕੋਈ ਗੱਲ ਕਰਦੀ ਸੀ ਜਾਂ ਮੈਂ ਕੁਝ ਕਹਿੰਦੀ ਸੀ ਸਰ ਇਸ ਬੰਦੇ ਦਾ ਟੌਰਚਰ ਇਹਨਾਂ ਨੇ ਹੱਥ ਚੱਕੜੇ ਮੇਰੇ ਪੈਰ ਦੇ ਉੱਤੇ ਆਪਣੇ ਪੈਰ ਦੇ ਨਾਲ ਇੰਨੀ ਬੁਰੀ ਤਰ੍ਹਾਂ ਮਾਰਦੇ ਸੀ ਮੇਰੇ ਪੈਰਾਂ ਤੇ ਕਈ ਵਾਰ ਕਿੰਨੇ ਕਿੰਨੇ ਜ਼ਖਮ ਹੋ ਜਾਂਦੇ ਸੀ ਉਸ ਤੋਂ ਬਾਅਦ ਸੇ 2023 ਤੱਕ ਜਦੋਂ ਮੈਂ ਸੀ ਜਦੋਂ ਹੱਕ ਕੇ ਇਹਨਾਂ ਦੀ ਚਰਚ ਵੀ ਜਾਣਾ ਬੰਦ ਕਰਤਾ ਮੈਂ ਕਰ ਆ ਕਿ ਮੈਂ ਆਪਣੇ ਪੇਰੈਂਟਸ ਨੂੰ ਕਿੱਪਾ ਪੈਥੇ ਨਹੀਂ ਜਾਣਾ ਉਸ ਤੋਂ ਬਾਅਦ ਸਰਣਾ ਦੀ ਕੰਟੀਨਿਊ ਤਮਕੀਆਂ ਕੰਟੀਨਿਊ ਤਮਕੀਆਂ ਕਿ ਮੈਂ ਤੇਰੇ ਪਿਓ ਨੂੰ ਮਰਵਾ ਦੂੰਗਾ ਤੂੰ ਕਹਿਣਾ ਗੱਲ ਕੀਤੀ ਤੂੰ ਉਹਨੂੰ ਕੁਝ ਦੱਸਿਆ ਸਾਰਾ ਕੁਝ ਮੈਂ ਇਹਨਾਂ ਦੀ ਚਰਚਾ ਜਾਣਾ ਬੰਦ ਕਰਤਾ ਉਸ ਤੋਂ ਬਾਅਦ ਸਰ ਮੈਂ 2024 ਤੱਕ ਡਿਪਰੈਸ਼ਨ 'ਚ ਰਹੀ ਮੇਰੀ ਮੈਰਿਜ ਹੋ ਗਈ ਮੈਨੂੰ ਲੱਗਾ ਚੀਜ਼ ਖਤਮ ਹੋ ਜਾਊਗੀ ਸਰ ਮੇਰੇ ਹਸਬੰਦ ਤੋਂ ਅਪਨਫਰਤਮਕੀਆਂ ਆਣੀਆ ਸ਼ੁਰੂ ਹੋ ਗਈਆਂ ਜੇ ਤੂੰ ਇਹਦੇ ਨਾਲ ਵਿਆਹ ਕਰਵਾਇਆ ਤੈਨੂੰ ਅਸੀਂ ਮਾਰ ਦਾਂਗੇ ਉਹਦੇ ਘਰਦਿਆਂ ਨੂੰ ਮਾਰ ਦਾਂਗੇ ਤੂੰ ਦੱਸ ਤੈਨੂੰ ਕੀ ਚਾਹੀਦਾ ਐ ਸੀ ਤੈਨੂੰ ਦਵਾਂਗੇ ਤੂੰ ਇਹਦੇ ਤੂੰ ਇਹਦੇ ਨਾਲ ਵਿਆਹ ਨਹੀਂ ਕਰਾਣਾ ਉਸ ਤੋਂ ਬਾਅਦ ਜਿੱਦਾਂ ਕਿਦਾਂ ਮੇਰੇ ਘਰ ਤੇ ਨੇ ਮੇਰਾ ਵਿਆਹ ਕੀਤਾ ਮੈਂ ਆਪਣੇ ਸਸਰਾਲ ਗਈ ਜੱਬਲਪੁਰ ਮੱਧ ਪ੍ਰਦੇਸ਼ ਤੇ ਫਿਰ ਜਦੋਂ ਮੈਂ ਪ੍ਰੈਗਨੈਂਟ ਹੋਈ ਮੈਂ ਇੱਥੇ ਫਿਰ ਵਾਪਸ ਆਈ ਆਪਣੇ ਮਾਈਕੇ ਆਪਣੇ ਕਪੂਰਲੇ ਆਪਣੇ ਪੇਰੈਂਟਸ ਦੇ ਕੋਲ ਸਰ ਫਿਰ ਉਹ ਬੰਦੇ ਨੂੰ ਜਦੋਂ ਪਤਾ ਲੱਗਾ ਮੈਂ ਇੱਥੇ ਆਈ ਆ ਨੇ ਫਿਰ ਅਸਰ ਮੇਰਾ ਜਿੱਥੇ ਟਰੀਟਮੈਂਟ ਚੱਲਦਾ ਸੀ ਜਲੰਧਰ ਜੱਦਾ ਸੀ ਜਾਂਦੇ ਸੀ ਰਸਤੇ ਚ ਆਪਣੀਆਂ ਗੱਡੀਆਂ ਭੇਜ ਕੇ ਰੋਕ ਕੇ ਕੰਕੀਆਂ ਦੇਣੀਆਂ ਗਲਤ ਗਲਤ ਗੱਲਾਂ ਕਰਨੀਆਂ ਸਰ ਮੇਰੀ 20 ਦਿਨ ਦੀ ਬੱਚੀ ਆ ਮੈਨੂੰ ਛੱਡ ਕੇ ਇੱਥੇ ਆਇਆ ਬੰਦੇ ਨੇ ਨਾ ਜ਼ਿਆਦਾ ਤਾਕਤ ਕਰ ਦਿੱਤਾ ਐਨਾ ਜ਼ਿਆਦਾ ਪਰੇਸ਼ਾਨ ਕਰ ਤੱਕ ਕੰਟੀਨਿਊ ਕਹਿਣਾ ਮੈਂ ਤੇਰੇ ਹਸਬੰਦ ਨੂੰ ਮਾਰ ਦੂੰਗਾ ਤੈਨੂੰ ਮਾਰ ਦੂੰਗਾ ਮੇਰੀ ਬੱਚੀ ਤਾਂ ਤੈਨੂੰ ਛੋਟੀ ਦੀ ਨੂੰ ਮਾਰਨ ਦੀਆਂ ਗੱਲਾਂ ਕਾਸਟਿਸ ਪਰ ਆ ਕੇ ਨਾ ਕਿ ਪ੍ਰਧਾਨ ਅਫਤਾਸ ਸਿੰਘ ਰਣਜੀਤ ਸਿੰਘ ਪਰ ਆ ਕੇ ਧਮਕੀਆਂ ਦਿੱਤੇ ਮੇਰੇ ਮਦਰ ਨੂੰ ਕਿ ਜੇ ਤੁਸੀਂ ਪ੍ਰੋਫਿਟ ਦੇ ਖਿਲਾਫ ਕੋਈ ਗੱਲ ਕੀਤੀ ਤੁਹਾਡੀ ਕੁੜੀ ਨੂੰ ਇੰਨਾ ਤੋਂ ਬਦਨਾਮ ਕਰ ਦਾਂਗੇ ਜਾਂ ਤਾਂ ਆਪ ਮਰ ਚੁੱਕੀ ਉਹਦਾ ਘਰ ਵਾਲਾ ਉਹਨੂੰ ਛੱਡ ਜਾਊਗਾ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਾ ਕੇ ਨਹੀਂ ਜ਼ਿਆਦਾ ਬਦਨਾਮੀ ਸਰ ਇਹਨਾਂ ਦੇ ਇੱਥੇ ਦਾ ਆ ਹੀ ਹੈਗਾ ਆ ਕਿ ਮੈਂ ਉੱਥੇ 7 ਸਾਲ ਰਹਿ ਕੇ ਆਈਆਂ ਕਿ ਇਹ ਸਾਡੇ ਅੰਦਰ ਦੀਆਂ ਗੱਲਾਂ ਬਾਹਰ ਜਾ ਕੇ ਦੱਸੂਗੀ ਸਾਡੇ ਅੰਦਰ ਦੀਆਂ ਚੀਜ਼ਾਂ ਦੱਸੂਗੀ ਜੋ ਉਥੇ ਅੰਦਰ ਹੁੰਦਾ ਆ ਸਰ ਅੰਦਰ ਇੰਨਾ ਜ਼ਿਆਦਾ ਬਹੁਤ ਕੁਝ ਕਿ ਜੋ ਬਿਅਰਡ ਕਰਨਾ ਵੀ ਜੇ ਆਪਾਂ ਕਹੀਏ ਕਿ ਜੇ ਆਪਾਂ ਚਰਚ ਕਹੀਓ ਚਰਚ ਨਹੀਂ ਉਹ ਇੱਕ ਡੇਰਾ ਆ ਉਹ ਬੰਦਾ ਇੰਨਾ ਜ਼ਿਆਦਾ ਕਿੰਨੀਆਂ ਕੁੜੀਆਂ ਸਰ ਜਿਹੜੀਆਂ ਹੈਗੀਆਂ ਆ ਜਿਹੜੀਆਂ ਸਾਹਮਣੇ ਹੀ ਨਹੀਂ ਆਈਆਂ ਤੇ ਉਹਨਾਂ ਨੂੰ ਮਾਰ ਵੀ ਦਿੱਤਾ ਗਿਆ ਏ ਸਿਲਸਿਲੇ ਦੇ ਦੌਰਾਨ ਆ ਬੰਦਾ ਇੰਨਾ ਜ਼ਿਆਦਾ ਅੰਸਰ ਜਦੋਂ ਮੈਂ ਕੰਪਲੇਨਟ ਕਰਵਾਈ ਹੈ ਨਾ ਦੇ ਖਿਲਾਫ ਵੀ ਤਰੀਕ ਨੂੰ ਅਬੰਦ ਦੇਖਤੀ ਸਾਫ਼ ਕਹਿਣਾ ਕਿ ਪ੍ਰਸ਼ਾਸਨ ਮੇਰੀ ਪੌਕੇਟ ਚਾ ਪ੍ਰਸ਼ਾਸਨ ਮੇਰਾ ਕੀ ਕਰ ਲੂਗਾ। ਯਾ ਪੁਲਿਸ ਤਾਂ ਮੇਰੇ 24 ਘੰਟੇ ਨਾਲ ਰਹਿੰਦੀ ਆ। ਤੁਸੀਂ ਮੇਰਾ ਕੀ ਉਖਾੜ ਲੂਗੇ ਆ ਕੀ ਕਰ ਲੂਗੇ? ਯਾ ਤੁਹਾਡੀ ਗੱਲ ਤੇ ਕੌਣ ਯਕੀਨ ਕਰੂਗਾ? ਮੇਰੇ ਕੋਲ ਇੰਨਾ ਪੈਸਾ ਹੈ ਮੈਂ ਹਰ ਇੱਕ ਨੂੰ ਖਰੀਦ ਸਕਦਾ ਆ। ਸਰ ਮੈਂ 20 ਤਰੀਕ ਨੂੰ ਕੰਪਲੇਨਟ ਕਰਵਾਈ ਸੀ ਕਪੂਰ ਥੱਲੇ ਦੇ ਵਿੱਚ। ਤੇ ਅੱਜ 9 ਦਿਨ ਹੋ ਗਏ ਕੋਈ ਐਕਸ਼ਨ ਨਹੀਂ, ਕੋਈ ਐਫ ਆਈ ਆਰ ਨਹੀਂ, ਕੋਈ ਇਨਕੁਆਇਰੀ ਨਹੀਂ, ਕੋਈ ਕੁਝ ਨਹੀਂ। ਸਰ ਮੈਂ ਆ ਪੁੱਛਣਾ ਚਾਹੂੰਗੀ ਕਿ ਜੇ ਕੋਈ ਕੋਈ ਐਕਸ਼ਨ ਚੱਕਦੀ ਆ ਤਾਂ ਉਹਦਾ ਅਹੀ ਹੋਊਗਾ ਕਿ ਉਹਨੂੰ ਕੋਈ ਇਨਸਾਫ ਨਹੀਂ ਮਿਲੂਗਾ। ਆ ਬੰਦਾ ਨਾ ਗਲਤ ਕਰਕੇ ਹੀ ਐਦਾ ਸ਼ਰਿਆਮ ਘੁਮਦਾ ਆ, ਚੀਜਾਂ ਕਰਦਾ ਆ, ਸਭ ਕਿਹਾ ਦਿੰਦਾ ਆ, ਮਾਰੇ ਤਾਕਤਿਆਂ, ਫੈਮਿਲੀ ਨੂੰ, ਪਰਿਵਾਰ ਨੂੰ, ਸਾਰੇ ਛੋਟੇ ਜਿਹੇ ਬੱਚੀ ਨੂੰ ਜਿਹੜੀ ਅਜੇ ਹੋਣੀ ਹੋਈ ਆ। ਇੰਨਾ ਜ਼ਾਦਾ ਐਂ ਸਰ ਜੇ ਪੁਲਿਸ ਸਕੂਲ ਜੋ ਪੁਲਿਸ ਕੰਦੇ ਸਾਡੇ ਕੋਲ ਤੇ ਇਨਕੁਆਇਰੀ ਨਹੀਂ ਆਈ ਅਸੀਂ ਕਿੰਦਾ ਕਰੀਏ ਐਨਾ ਕੁਝ ਜੋ ਸਰ ਜਿਹੜਾ ਇੱਕ ਲਾਂਬੜਾ ਥਾਣਾ ਆ ਜਲੰਧਰ ਦੇ ਵਿੱਚ ਉਹਨਾਂ ਨੇ ਖਰੀਦ ਰੱਖਿਆ ਆ ਜਿਹੜੀ ਵੀ ਕੰਪਲੀਟ ਉੱਥੋਂ ਦੀ ਕਰਵਾਉਂਦੇ ਸਾਡੇ ਖਿਲਾਫ ਉਲਟੀਆਂ ਕੰਪਲੀਨਟਾਂ ਕਰਵਾਉਣੀਆਂ ਸ਼ੁਰੂ ਕਰਤੀਆਂ ਕਿ ਜੇ ਤੁਸੀਂ ਆਵਾਜ਼ ਉਠਾਉਂਗੇ ਅਸੀਂ ਐਦਾਂ ਕਰ ਦਾਂਗੇ ਜੇ ਤੁਸੀਂ ਐਦਾਂ ਕਰੋਗੇ ਤੇਰੇ ਪਿਓ ਨੂੰ ਅੰਦਰ ਕਰਵਾ ਦਾਂਗੇ ਤੇਰੇ ਘਰ ਵਾਲੇ ਤੂੰ ਜਦ ਕੱਲੀ ਰਹਗੀ ਤੇਰਾ ਸਾਥ ਕਿੰਨੇ ਦੇਣਾ ਮੇਰੇ ਜਿਹੜੇ ਵੀ ਸੱਜਣ ਅ ਮੇਰੇ ਸਪਿਰਚੁਅਲ ਫਾਦਰ ਹੈਗੇ ਆ ਮੈਂ ਨਾ ਸਪਿਰਚੁਅਲ ਫਾਦਰ ਕੈਨ ਨਹੀਂ ਆ ਐਣਾ ਜਦ ਮੇਰਾ ਸਪੋਰਟ ਚ ਉੱਤੇ ਰ ਐਣਾ ਉੱਤੇ ਪਰਚੇ ਇੱਕ ਬ੍ਰਦਰ ਹੈਗੇ ਆ ਚੰਦਨ ਸੋਨੀ ਉਹਨਾਂ ਉੱਤੇ ਪਰਚੇ ਸੱਚੇ ਇੱਕ ਕੁੜੀ ਦਾ ਸਪੋਰਟ ਕਰਨਾ ਐਡਾ ਵੱਡਾ ਗੁਨਾਹ ਆ ਸਰ ਇੱਥੇ ਤੇ ਆਹੀ ਆ ਕਿ ਕੁੜੀਆਂ ਨੂੰ ਮਰ ਜਾਣਾ ਚਾਹੀਦਾ ਆ ਬੰਦੇ ਦੀ ਕਰਕੇ ਲੋਕੀ ਕਹਿੰਦੇ ਆ ਆਪਣੇ ਦੇਸ਼ ਦਾ ਕਿ ਬੇਟੀ ਬਚਾਓ ਬੇਟੀ ਪੜਾਓ ਸਰ ਮੇਰਾ ਕਹਿਣਾ ਆ ਚੀਜ਼ਾਂ ਨੂੰ ਦੇਖ ਕੇ ਕਿ ਬੇਟੀ ਨੂੰ ਤਬਾਹ ਕਿ ਰੱਖੋ ਤਦ ਐੰਨੇ ਕੋਚ ਹੋਣਾ ਇੰਨੀ ਬਦਨਾਮੀ ਆ ਕਹਿਣਾ ਕਿ ਅਸੀਂ ਇੰਨੀ ਕਿਤੇ ਤੇਰੀ ਫੋਟੋ ਆ غلط ਵੈੱਬਸਾਈਟ ਤੇ ਵਾਇਰਲ ਕਰ ਦਾਂਗੇ ਮਨਾ ਬਣਾ ਕੇ ਇਤਨੂੰ ਕਦੇ ਕਿਸੇ ਨਾਲ ਅਟੈਚ ਕਰ ਦਾਂਗੇ ਕਦੇ ਕਿਸੇ ਨਾਲ ਸਰ ਖੁਦ ਦੀਆਂ ਦੋ ਬੇਟੀਆਂ ਹੋਣ ਦੇ ਬਾਵਜੂਦ ਆਹ ਹਰਕਤਾਂ ਕਰਨੀਆਂ ਸਰ ਮੇਰੀ ਯਾਹੀ ਮੰਗ ਆ ਕਿ ਉਹ ਬੰਦੇ ਨੂੰ ਸਖਤ ਤੋਂ ਸਖਤ ਦੇ ਉੱਤੇ ਕਾਰਵਾਈ ਕੀਤੀ ਜਾਵੇ ਇਹਨੂੰ ਸਜ਼ਾ ਦਿੱਤੀ ਜਾਵੇ ਸਰ ਕਿਉਂਕਿ ਬਹੁਤ ਕੁੜੀਆਂ ਦੀ ਜ਼ਿੰਦਗੀਆਂ ਬਰਬਾਦ ਕਰ ਚੁੱਕਿਆ ਆ ਤੇ ਜੇ ਸਰ ਅਧਮੀਆ ਨਹੀਂ ਹੁੰਦਾ ਮੈਨੂੰ ਲੱਗਦਾ ਸਰ ਇੱਕੋ ਵਾਰ ਕਿਸੇ ਨੇ ਆਵਾਜ਼ ਨਹੀਂ ਚੱਕੜੀ ਕਿਉਂਕਿ ਜਾਂ ਤਾਂ ਤਾਂ ਕੋਈ ਫੈਸਲਾ ਹੀ ਨਹੀਂ ਹੋਣਾ ਤੇ ਕੀ ਕਰਨਾ ਆ ਸਰ ਮੈਂ ਇਰਖਾਫ ਲਿਖਵਾਇਆ ਆ ਮੇਰੇ ਹਲਮੇ ਜਦੋਂ ਅਸੀਂ ਕਿਤੇ ਜਾਈਏ ਨਾ ਦੀਆਂ ਗੱਡੀਆਂ ਪਿੱਛੇ ਅਸੀਂ ਜਿੱਥੇ ਬਾਹਰ ਜਾਂਦੇ ਆ ਨਾ ਦੀਆਂ ਗੱਡੀਆਂ ਪਿੱਛੇ ਕਿ ਤੁਸੀਂ ਕੰਪਲੇਨ ਵਾਪਿਸ ਲਵੋ ਤੁਸੀਂ ਹੀ ਪ੍ਰੋਫਿਟ ਦੇ ਖਿਲਾਫ ਬੋਲਦੇ ਪਿਓ ਅਸੀਂ ਤੁਹਾਨੂੰ ਮਾਰ ਦਾਂਗੇ ਅਸੀਂ ਤੁਹਾਡਾ ਆ ਕਰਦਾਂਗੇ ਅਸੀਂ ਤੁਹਾਨੂੰ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਤੁਹਾਨੂੰ ਕਿੱਥੇ ਅਸੀਂ ਵੇਚ ਆਣਾ ਆ ਤੁਹਾਨੂੰ ਕਿੱਥੇ ਅਸੀਂ ਕਿਡਨਾਪ ਕਰਵਾ ਕੇ ਸੁੱਟ ਦੇਣਾ ਆ ਮੇਰੀ ਛੋਟੀ ਜੀ ਬੱਚੀ ਨੂੰ ਕਹਿੰਦੇ ਸਰ ਤੈਨੂੰ ਅਸੀਂ ਵੇਚ ਆਣਾ ਆ ਜਾ ਕੇ ਜੀਪੀ ਨਗਰ ਰੋਡ ਤੇ ਜੀਪੀ ਨਗਰ ਸਰ ਜੇ ਕਿਸੇ ਦੇ ਖਿਲਾਫ ਆ ਬੰਦੇ ਦੇ ਖਿਲਾਫ ਐਕਸ਼ਨ ਲੈਣਾ ਆ ਹੈ ਤੇ ਅਸੀਂ ਕੀ ਕਰੀਏ ਪ੍ਰਸ਼ਾਸਨ ਕੋਲ ਗਏ ਪ੍ਰਸ਼ਾਸਨ ਨੇ ਵੀ ਕੋਈ ਹੈਲਪ ਨਹੀਂ ਕੀਤੀ ਤੇ ਅੱਜ ਅਸੀਂ ਇੱਥੇ ਚੰਡੀਗੜ੍ਹ ਬੀਜਪੀ ਸਰ ਦੇ ਕੋਲ ਗਏ ਉਹਨਾਂ ਨੇ ਰਿਪੋਰਟ ਦਿੱਤੀ ਜਿਹੜੀ ਐਪਲੀਕੇਸ਼ਨ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਇਹਦੇ ਤੇ ਸਾਫ਼ ਕਾਰਵਾਈ ਕੀਤੀ ਜਾਊਗੀ ਤੁਸੀਂ ਟੈਨਸ਼ਨ ਨਾ ਲਵੋ ਮੇਰਾ ਸਾਰੇ ਆ ਗਿਆ ਹੀ ਹੈਗਾ ਹੱਥ ਜੋੜ ਕੇ ਬੰਦੇ ਨੂੰ ਪਲੀਜ਼ ਜੀਦਾ ਇਨਸਾਫ ਕਰੋ ਇਹਨੇ ਬਹੁਤ ਜ਼ਿਆਦਾ ਤੰਗ ਕਰਕੇ ਰੱਖਿਆ ਹੋਇਆ ਆ ਇਹਦੇ ਇੰਨੀਆਂ ਜ਼ਾਦਾ ਇੰਨੀਆਂ ਗੱਲਾਂ ਆ ਸਰ ਸਾਫ਼ ਕਹਿੰਦਾ ਸਰ ਮੈਨੂੰ ਆ ਵੀ ਨਹੀਂ ਪਤਾ ਅੱਜ ਇੱਥੇ ਆਇਆ ਮੈਨੂੰ ਰਸਤੇ 'ਚ ਜਾਂਦਿਆਂ ਨੂੰ ਮੈਨੂੰ ਮੇਰੇ ਹਸਬੰਦ ਨੂੰ ਕੀ ਕਰਵਾ ਦਊਗਾ ਕਿਉਂਕਿ ਕੋਈ ਸਾਡਾ ਸਪੋਰਟ ਦੇ ਵਿੱਚ ਰਿਸਕ ਲੈਣਤੇ ਨਹੀਂ ਆ ਸਾਰਿਆਂ ਨੂੰ ਪਤਾ ਆ ਕਿ ਉਹ ਕਿੰਦਾ ਗੈਰ ਸਾਰਿਆਂ ਨੂੰ ਆਹੀ ਕਹਿੰਦਾ ਮੈਂ ਮਰਵਾ ਦੂੰਗਾ ਕਿਉਂਕਿ ਸਰ ਨੇ ਬਹੁਤ ਬੰਦੇ ਮਰਵਾਏ